ਕੱਲ ਮਿਤੀ 25 ਜੁਲਾਈ ਨੂੰ ਥਾਣਾ ਬਲੌਂਗੀ ਏਰੀਏ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਵਜੀਤ ਸਿੰਘ ਦਾ ਜਿਹੜਾ ਨੌਜਵਾਨ ਉਸ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧੀ ਮਕਦਮਾ ਨੰਬਰ 163/25 ਥਾਣਾ ਬਲੌਂਗੀ ਦਰਜਿਸਟਰ ਕਰਕੇ ਅਸੀਂ ਜਿਹੜੀ ਤਫ਼ਤੀਸ਼ ਸ਼ੁਰੂ ਕੀਤੀ ਸੀ ਉਸ ਦੇ ਵਿੱਚ ਥਾਣਾ ਬਲੌਂਗੀ ਦੀ ਟੀਮ ਇੰਸਪੈਕਟਰ ਕੁਲਵੰਤ ਸਿੰਘ ਸਚੂ ਬਲੌਂਗੀ ਦੇ ਦੀ ਨਿਗਰਾਨੀ ਚ ਵਕ ਵਕ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰ ਦਾ ਇਨਵੋਲਡ ਜਿਹੜੇ ਸੀ ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ ਚ ਅਸੀਂ ਆਇਡੈਂਟੀਫਾਈ ਕਰ ਲਿਆ ਸੀ ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ ਜੋ ਕਿ ਕਰਾਲੀ ਦੇ ਰਹਿਣ ਵਾਲੇ ਨੇ ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿੱਛੋਂ ਅੰਮ੍ਰਿਤਸਰ ਦਾ ਰਹਿਣਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਆ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅਮਰਸਰ ਜਿਹੇ ਤੋਂ ਕੀਤੀ ਹੈ ਤੇ ਇੱਕ ਦੀ ਕਰਾਲੇ ਤੋਂ ਕੀਤੀ ਹੈ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੰਗਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ ਹੋਰ ਕਵਰ ਕੀਤਾ ਜਾਏਗਾ ਕੱਲ ਮਿਤੀ 25 ਜੁਲਾਈ ਨੂੰ ਥਾਣਾ ਬਲੌਂਗੀ ਏਰੀਏ ਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਕ ਸਰਵਜੀਤ ਸਿੰਘ ਦਾ ਜਿਹੜਾ ਨੌਜਵਾਨ ਉਸ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧੀ ਮਕਦਮਾ ਨੰਬਰ 163/25 ਥਾਣਾ ਬਲੋਂਗੀ ਦਰਜਿਸਟਰ ਕਰਕੇ ਅਸੀਂ ਜਿਹੜੀ ਤਫ਼ਤੀਸ਼ ਸ਼ੁਰੂ ਕੀਤੀ ਸੀ ਉਸ ਦੇ ਵਿੱਚ ਥਾਣਾ ਬਲੋਂਗੀ ਦੀ ਟੀਮ ਇੰਸਪੈਕਟਰ ਕੁਲਵੰਤ ਸਿੰਘ ਐਸ ਐਚ ਓ ਬਲੋਂਗੀ ਦੇ ਦੀ ਨਿਗਰਾਨੀ ਚ ਵਕ ਵਕ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰ ਦਾ ਇਨਵੋਲਡ ਜਿਹੜੇ ਸੀ ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ 'ਚ ਅਸੀਂ ਆਇਡੈਂਟੀਫਾਈ ਕਰ ਲਿਆ ਸੀ ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਰ ਜੋ ਕਿ ਕਰਾਲੀ ਦੇ ਰਹਿਣ ਵਾਲੇ ਨੇ ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ 'ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅੰਮ੍ਰਿਤਸਰ ਜਿਹਰੇ ਤੋਂ ਕੀਤੀ ਹੈ ਤੇ ਇੱਕ ਦੀ ਕਰਾਲੀ ਤੋਂ ਕੀਤੀ ਹੈ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਤੋਂ ਹੁਣ ਡੰਗਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵਿੱਪਨ ਯੂਜ਼ ਕੀਤਾ ਹੋਰ ਕਵਰ ਕੀਤਾ ਜਾਏਗਾ